ਮਨਾਸਸ ਦੀ ਜਾਰਜ ਮੇਸਨ ਯੂਨੀਵਰਸਿਟੀ ਦੇ ਆਡੀਟੋਰੀਅਮ ਵਿੱਚ ਦੋਵਾਂ ਪੰਜਾਬਾਂ ਦੇ ਭਾਈਚਾਰੇ ਵੱਲੋਂ ਪਾਕਿਸਤਾਨੀ ਗਾਇਕ ਤੇ ਜੁਗਨੀ ਕਿੰਗ ਵਜੋਂ ਮਸ਼ਹੂਰ ਆਰਿਫ਼ ਲੋਹਾਰ ਦਾ ਸ਼ੋਅ ਕਰਵਾਇਆ ਗਿਆ। ਪੰਜਾਬੀ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ 'ਚ ਸਰੋਤੇ ਆਰਿਫ਼ ਲੋਹਾਰ ਨੂੰ ਸੁਣਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਆਪਣੇ ਨਵੇਂ ਗੀਤਾਂ ਨਾਲ ਆਪਣੀ ਜੋਸ਼ੀਲੀ ਤੇ ਸੁਰੀਲੀ ਗਾਇਕੀ ਦਾ ਲੋਹਾ ਮਨਵਾਇਆ। ਸ਼ੋਅ ਦਾ ਆਨੰਦ ਮਾਣਨ ਲਈ ਚੇਅਰਮੈਨ ਜਸਦੀਪ ਸਿੰਘ ਜੱਸੀ ਦੀ ਅਗਵਾਈ 'ਚ ਸਿੱਖਸ ਆਫ ਅਮੈਰਿਕਾ the team ਵਿਸ਼ੇਸ਼ ਤੌਰ ਤੇ ਸ਼ਾਮਲ ਹੋਈ। ਇਸ ਮੌਕੇ ਮੈਰੀਲੈਂਡ ਦੇ ਗਵਰਨਰ ਵੈਸ ਮੋਰ ਨੇ ਆਰਿਫ਼ ਲੋਹਾਰ ਲਈ ਇੱਕ ਸਾਈਟੇਸ਼ਨ ਭੇਜੀ, ਜੋ ਕਿ ਚੇਅਰਮੈਨ ਜਸਦੀਪ ਸਿੰਘ ਜੱਸੀ ਨੇ ਪੜ੍ਹ ਕੇ ਸੁਣਾਈ ਤੇ ਪ੍ਰੀਤ ਟੱਕਰ ਵੱਲੋਂ ਆਰਿਫ਼ ਲੋਹਾਰ ਨੂੰ ਭੇਂਟ ਵੀ ਦਿੱਤੀ ਗਈ। ਇਸ ਮੌਕੇ ਜਸਦੀਪ ਸਿੰਘ ਜੱਸੀ ਨੇ ਸਰੋਤਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦੋਵਾਂ ਪੰਜਾਬਾਂ ਦੇ ਲੋਕ ਆਪਸ 'ਚ ਪਿਆਰ ਕਰਦੇ ਨੇ, ਇਸ ਲਈ ਦੋਵਾਂ ਦੇਸ਼ਾਂ 'ਚ ਸ਼ਾਂਤੀ ਸਥਾਪਿਤ ਹੋਣਾ ਬਹੁਤ ਜ਼ਰੂਰੀ ਹੈ।
ਸਿੱਖਸ ਆਫ ਅਮੈਰਿਕਾ ਦੀ ਤਰਫੋਂ ਤੁਹਾਨੂੰ ਅਸੀਂ ਇਹ Next honour, Muslims of America, sorry team ਅੱਗੇ ਆਓ ਪਲੀਜ਼। ਕਰਨਾ ਹੈ, ਆਪਾਂ ਇਕੱਠੇ ਹੋ ਕੇ ਤੇ ਕੰਮ ਕਰੀਏ ਤੇ ਆਪਰੇਸ਼ਨ ਜਿਹੜੇ ਵੀ ਪਿੱਛੇ ਹੋਏ ਨੇ, ਉਹ ਆਪਰੇਸ਼ਨਾਂ ਨੂੰ ਭੁੱਲ ਕੇ ਅਸੀਂ operation of peace, love and harmony ਸ਼ੁਰੂ ਕਰੀਏ। ਤੇ ਤੁਹਾਡੀ ਜਿਹੜੀ ਬਰਕਤਾਂ ਨੇ, ਜਿਹੜਾ ਤੁਸੀਂ ਪੂਰੀ ਦੁਨੀਆ ਵਿੱਚ ਪੰਜਾਬੀਅਤ ਨੂੰ ਕਮਾਲ ਕਰ ਰਹੇ ਹੋ, ਬਲਕਿ ਪੀੜ੍ਹੀ ਦਰ ਪੀੜ੍ਹੀ, ਅੱਜ ਸਾਡੇ ਮੈਰੀਲੈਂਡ ਦੇ ਗਵਰਨਰ, ਗਵਰਨਰ ਵੈਸ ਮੋਰ ਨੇ ਤੁਹਾਡੇ ਵਾਸਤੇ ਸਪੈਸ਼ਲ ਇੱਕ ਸਾਈਟੇਸ਼ਨ ਭੇਜਿਆ ਹੈ, ਤੁਹਾਡੀ ਸਰਵਿਸਿਜ਼ ਨੂੰ ਦੇਖਦੇ ਹੋਏ ਕਮਿਊਨਿਟੀ ਵਾਸਤੇ। ਔਰ ਸਾਡੇ ਕੋਲ ਸਪੈਸ਼ਲ ਗੈਸਟ ਨੇ, Chairman, Governor's Commission on South Asian Affairs, ਪ੍ਰੀਤ ਤੱਖਰ ਜੀ ਆਏ ਹੋਏ ਨੇ। ਪ੍ਰੀਤ ਜੀ, ਮੈਂ ਤੁਹਾਨੂੰ ਕਹਾਂਗਾ ਤੁਸੀਂ ਪਲੀਜ਼ ਆ ਕੇ ਤੇ ਇਹ ਆਰਿਫ਼ ਸਾਹਿਬ ਨੂੰ। Of Maryland to Arif Lohar. Distinguished contributions to art and culture, greetings. Be it known, because of your demonstration of high integrity and ability, meriting our great trust and respect, we are most pleased to award you the Governor's Citation in appreciation of your outstanding services to the citizens of the state for Punjabi music. Signed by Governor Wes Moore, Lieutenant Governor Aruna Miller, and Secretary of State Susan Lee Collins.
ਅਸੀਂ ਨਾਲ ਹੀ ਸਿੱਖਸ ਆਫ ਅਮੈਰਿਕਾ ਦੇ ਸਾਡੀ ਜੇਹੜੇ ਬਲਜਿੰਦਰ ਸਿੰਘ ਸ਼ਮੀ ਤੇ ਗੁਰਵਿੰਦਰ ਸਿੰਘ ਸੇਠੀ, ਉਹਨਾਂ ਨੂੰ ਵੀ ਕਹਾਂਗੇ ਕਿ ਉਹ ਅੱਗੇ ਆਣ।
ਸਰ, ਔਰ ਮੈਂ ਮੰਡੀ ਬਹਾਉਦੀਨ ਤੋਂ ਹਾਂ ਔਰ ਲਾਗੇ ਲਾਗੇ ਨੇ। Hello sir.
ਸਭ ਤੋਂ ਪਹਿਲੇ ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ। ਔਰ ਤੇ ਮੈਂ ਸਭ ਤੋਂ ਲਹਿੰਦੇ ਚੜ੍ਹਦੇ ਦੋਵਾਂ ਪੰਜਾਬਾਂ ਨੂੰ ਲਵ you dear. ਔਰ ਦੂਜੀ ਗੱਲ ਇਹ ਕਿ ਖਾਸ ਕਰ ਆਰਿਫ਼ ਲੋਹਾਰ ਸਾਹਿਬ ਨੂੰ ਦੱਸ ਰਿਹਾ ਸਾਂ ਕਿ ਜਿੱਥੋਂ ਇਹ ਆਏ ਨੇ, ਗੁੱਜਰ ਤੇ ਜੱਟਾਂ ਦੀ ਜ਼ਮੀਨ ਹੈ ਗੁਜਰਾਤ, ਗੁੱਜਰ ਤੇ ਜੱਟ ਉੱਥੇ ਇਕੱਠੇ ਰਹਿੰਦੇ ਨੇ। ਔਰ ਚੌਥੀ ਗੱਲ ਇਹ ਕਿ ਮੈਂ ਉਹ ਬੰਦਾ ਜਿਨ੍ਹਾਂ ਨੇ ਹਾਜੀ, ਇਹਨਾਂ ਦੇ ਵਾਲਦ ਸਾਹਿਬ ਆਲਮ ਲੋਹਾਰ ਸਾਹਿਬ ਨੂੰ ਆਪ physically I have seen him performing. ਔਰ ਲੱਡੂ ਲੋਹਾਰ ਨੂੰ ਮੈਂ ਕਹਿਣਾ ਸੀ, ਮੈਂ ਹੈ ਤੇ ਜੱਟ ਆਂ, ਪਰ ਅੱਧਾ ਲੋਹਾਰ ਹੋਇਆ ਪਿਆ ਅੱਜ। Thank you ਲੱਡੂ। ਔਰ ਸਭ ਤੋਂ ਇਹਨਾਂ ਦਾ, ਤਸੀ ਸੋਚ ਨਹੀਂ ਸਕਦੇ, ਇਹਨਾਂ ਦੇ ਵਾਲਦ ਸਾਹਿਬ ਦਾ ਸੂਫੀਆਨਾ ਕਲਾਮ ਸੈਫ ਅਲ ਮਲੂਕ ਖਾਸ ਕਰ ਜਿਹੜਾ ਉਹਨਾਂ ਦਾ ਸੀ, ਅੱਜ ਤੱਕ nobody has done it the way, ਔਰ ਚਿਮਟਾ ਜਿਵੇਂ ਉਹਨਾਂ ਨੇ ਇੰਟਰੋਡਿਊਸ ਕਰਾਇਆ ਸੀ, ਰਿਮਾਰਕੇਬਲ। ਔਰ thank you so much. ਔਰ ਮੈਂ ਖੁਸ਼ ਹਾਂ ਕਿ ਅੱਜ ਲੱਡੂ ਲੋਹਾਰ is going to keep the legacy of his grandfather. ਔਰ ਇਹਨਾਂ ਦਾ ਪਿੰਡ ਜਿਹੜਾ ਲਾਲਾ ਮੂਸਾ ਹੈ, ਔਰ GT road ਦੇ ਉੱਤੇ ਅੱਜ ਵੀ ਹਾਜੀ ਆਲਮ ਲੋਹਾਰ ਸਾਹਿਬ ਦਾ ਮਜ਼ਾਰ ਹੈ ਔਰ ਉੱਥੇ ਉਹ people love him. ਔਰ ਮੈਂ ਉਹਨਾਂ ਨੂੰ ਆਪ ਪਰਫਾਰਮ ਕਰਦਿਆਂ ਵੇਖਿਆ। ਤੁਹਾਨੂੰ welcome to Washington DC. Love you dearly, the way you doing it. Thank you so much.
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਆਰਿਫ਼ ਲੋਹਾਰ ਸਾਹਿਬ, welcome to Washington DC. ਕੁਝ ਮਹੀਨੇ ਪਹਿਲਾਂ ਇੱਥੇ ਅਸਮਾਨ 'ਚ ਨਫ਼ਰਤਾਂ ਫੈਲ ਗਈਆਂ ਸਨ, ਜੰਗ ਦੀਆਂ।